ਸੀਰੀਅਸ, ਮੈਨੂੰ ਜਿੰਨਾ ਜਹਾਜ਼ ਚੋਂ ਡਰ ਲੱਗਦਾ, ਮੈਨੂੰ ਕਿਵੇਂ ਚੀਜ਼ ਹੁਣ ਮੰਨ ਕੇ ਚੱਲ, ਗੱਲ ਸੁਣ।
ਮੇਰਾ ਜੋ ਵੀ ਮੈਂ ਮੈਨੂੰ ਕੋਈ ਲੈ ਲਓ, ਮੈਂ ਨਹੀਂ ਜਾਣਦਾ।
ਕੋਈ ਕੰਟਰੋਲ ਨਹੀਂ, ਸਮਝੋ ਮਰ ਗਏ ਤੁਸੀਂ। ਜਿੰਨਾ ਚਿਰ ਉਹਦੇ ਟਾਇਰ ਉੱਤੇ ਨਾ, ਕੁਝ ਵੀ ਹੋ ਸਕਦਾ।
ਸਹੀ ਗੱਲ ਭਾਜੀ।
ਬਾਬਾ ਜੀ, ਹੁਣ ਵੇਖੋ ਉੱਡਣ ਦੇ ਮਸ਼ੀਨਰੀ ਇੱਧਰ ਨੂੰ ਕੀ ਹੋਣਾ ਹੁਣ ਦੱਸੋ, ਕਿੱਡਾ ਭਾਰਾ ਵਾ, ਕੰਟਰੋਲ ਆ। ਹੁਣ ਗੱਡੀ ਆ, ਗੱਡੀ ਥੱਲੇ ਥੱਲੇ ਜਾਂਦੀ, 100 ਇਹਦਾ ਪੂਰੇ ਜੇ ਹੋਊਗਾ ਤੇ ਪੈਲੀ ਚ ਡਿੱਗੂ, ਲੱਤਾਂ ਬਾਹਾਂ ਟੁੱਟ ਜਾਣਗੀਆਂ, ਚਲ ਬੰਦਾ ਆਸ ਤੇ ਹੈਗੀ ਬਚਣ ਦੀ, ਉਹਦੀ ਸਾਰੀ ਆਸ ਹੀ ਨਹੀਂ। ਹੁਣ ਵੇਖ ਲਾ, ਉਹ ਦੋਵੇਂ ਇੰਜਣ ਬੰਦ ਹੋ ਗਏ ਉਹਦੇ ਜਹਾਜ਼ ਦੇ। ਤੇ ਪਾਇਲਟ ਕਿੰਨੇ ਵੇਲਾ ਉਹ ਹੈਗਾ ਹੀ ਨਹੀਂ ਕੋਈ। ਟੈਕਨੋਲੋਜੀ ਚਾਹੀਦੀ ਵੱਖਰੀ ਇਹਨਾਂ ਨੂੰ ਕਰਨੀ। ਕਿ ਜਿਸ ਤਰ੍ਹਾਂ ਹੁਣ ਮੰਨ ਕੇ ਚੱਲ ਕਿ ਜਿਸ ਤਰ੍ਹਾਂ ਹੁਣ ਪਿਛਲਾ ਡੱਬਾ ਆ, ਉਹ ਲੱਥ ਜੇ ਜਾਂ ਕੋਈ ਨਾ ਕੁਝ ਹੋ ਜੇ। ਉਹਨੇ ਇਹਦੇ ਬੜੇ ਚਿਰ ਦਾ ਬੰਦ ਆ। ਨਾ, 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 ਨਾ। ਉਹ ਨਹੀਂ ਬਣਨਾ। ਉਹਦੇ ਬੜੇ ਚਿਰ ਦਾ ਸਕੀਮਾਂ ਲਾਉਂਦੇ ਆ। ਓਏ ਨੈਟ ਦੀਆਂ ਵਾਲੀਆਂ ਸਕੀਮਾਂ ਬੜੇ ਚਿਰ ਦੀਆਂ ਉਹ। ਮੈਂ ਤੁਹਾਨੂੰ ਦੱਸਾਂ, ਜਦੋਂ ਮੈਂ ਡਰਦਾ ਨਾ, ਮੈਂ ਬਾਹਰ ਕੱਢ ਕੇ ਇਹੋ ਚੀਜ਼ਾਂ ਵੇਖਦਾ ਰਿਹਾ ਵੀ ਇਹਦੀ ਸੇਫਟੀ ਕਿੰਨੀ ਹੈ, ਕੀ ਚੱਕਰ ਕੀ ਨਹੀਂ।
ਮੈਂ ਹੀ ਦੁਬਈ ਜਦੋਂ
ਮੈਂ ਬਾਹਰ ਬੜਾ ਵੇਖਦਾ ਰਿਹਾ ਜਹਾਜ਼ ਨੂੰ।
ਪਹਾੜ ਪਹੂੜ ਤੇ ਸਮੁੰਦਰ ਬੜਾ ਭਾਰੀ।
ਮੰਨ ਕੇ ਸਮੁੰਦਰ ਸਮੁੰਦਰ ਤੇ ਹੁੰਦਾ ਨਾ, ਅੱਗੇ ਸਮੁੰਦਰ ਹੁੰਦਾ, ਫਿਰ ਬਚਾਅ ਹੋ ਜਾਣਾ ਸੀ। ਇਹ
ਤੇਲ ਬੜਾ ਹੈ ਨਾ, ਹਾਂ, ਕਿੰਨਾ
ਅਜੇ ਤੇ ਉੱਡਿਆ ਹੀ ਨਾ, ਤੇਲ ਵੀ ਹਾਈ ਸਪੀਡ ਹੁੰਦਾ ਤੇ।
ਇੱਕ ਗੱਲ ਆ, ਬਾਬਾ ਮੇਰੇ ਨੂੰ ਝੂਠ ਲਾ ਲੈਣਾ।
ਆਪਣੀ ਉਹ ਤੇ ਫਿਰ ਬਿਜ਼ਨਸਮੈਨ ਵੱਡੇ ਵੱਡੇ ਬੰਦੇ ਜਿਹੜੇ ਉਹ ਲੈਂਦੇ ਆ। ਆ ਜਾਂਦਾ ਹੀ।
ਧਿਆਨ ਰੱਖੋ, ਧਿਆਨ ਨਾਲ।
ਓਏ।
ਮੈਂ ਬੜਾ
ਭਾਜੀ ਗੱਲ ਸੁਣਾ ਕੀ ਯਾਰ, ਡਰ ਜੇ ਤੁਹਾਨੂੰ ਲੱਗਣਾ ਚਾਹੀਦਾ, ਸਾਨੂੰ ਕਾਹਦਾ ਡਰ ਹੈ?
ਮੈਂ ਕਰਦੇ ਜਾਵਾਂ।
ਅਸੀਂ ਕਿਹੜਾ ਜਾਣਾ ਹੈ? ਨਾ, ਨਾ ਬਾਬਾ, ਨਾ ਹੀ ਭਾਵੇਂ, ਮੈਂ ਨਹੀਂ ਬਹਿਣਾ।
ਭਾਜੀ, ਤੁਹਾਨੂੰ ਵੇਖਿਆ ਕਦੀ ਜਦੋਂ ਬਾਹਰ ਹੀ ਜਾਈ
ਮੈਂ ਤੇ ਭੋਲਾ ਜਦੋਂ ਬਹਿੰਦਾ ਬਹਿ ਗਿਆ, ਮੈਂ ਕਹਿਣਾ ਨਾ ਬਸ ਗਏ। ਥੱਲੇ ਟਾਇਰ ਲੱਗੇ, ਬਚ ਗਿਆ ਬਸ।